ਮੈਂ ਕਹਿੰਦਾ ਜਿਹੜਾ ਲੈਫਟ ਵਾਲਾ ਵੀ ਆ, ਉਹ ਵੀ ਸਾਡਾ ਪਿਛਲਾ ਲੈਫਟ ਦਾ ਹੀ ਖਰਾਬ ਹੋਇਆ ਸੀ, ਕੋਈ ਇਹਦਾ ਕੋਈ ਮੋਹਰਲਾ ਹਿੱਸੇ ਦਾ ਕੋਈ ਨਹੀਂ ਕੁਝ ਹੋਇਆ, ਕੁਛ ਨਹੀਂ ਹੋਇਆ।
ਵੀਰੇ। ਹੂੰ ਹੂੰ ਪਾਵਰ ਸਟੀਅਰਿੰਗ ਨੂੰ ਕੁਝ ਨਹੀਂ ਸੀ ਵੀਰੇ। ਆਹ ਵਾਲੇ ਟਾਇਰਾਂ ਜਦੋਂ ਹੁਣ ਹਲ ਤਵੀਆਂ ਗਾਂਹ ਚਲਾਉਣੇ ਆ, ਉਦੋਂ ਤਾਂ ਲਾ ਦੇਣੇ ਆ, ਉਦੋਂ ਲਾ ਦੇਣੇ ਆ ਨਾ, ਕਿਉਂਕਿ ਐਡੇ ਟਾਇਰ ਡਲੇ ਡੁਲੇ ਚ
ਨਹੀਂ, ਉਹ ਲਾ ਦਾਣੇ ਲਾ ਦਾਣੇ ਭਾਜੀ। ਹਾਂਜੀ, ਭੰਨੂਗਾ ਭਾਜੀ ਬੰਨੇ ਬੁੰਨੇ, ਕਿਉਂਕਿ ਟਰੈਕਟਰ ਭਾਜੀ ਨਾਰਮਲੀ ਯਾਰ ਜਦੋਂ ਆਪਾਂ ਬੰਨੇ ਤੋਂ ਮੋੜਦੇ ਆ, ਮਾੜਾ ਮੋਟਾ ਬੰਨੇ 'ਚ ਵੱਜਦੇ ਤਾਂ ਭਾਜੀ ਭੰਦਾ ਨਾ ਕੋਈ ਨਾ ਕੁਛ ਨਾ।
ਹੂੰ ਹੂੰ ਬੰਨੇ ਚ ਵੱਜਣੇ ਵੱਜਣਾ। ਹਾਂ, ਬੰਨੇ ਚ ਤਾਂ ਵੱਜਣਾ ਹੀ ਵੱਜਣਾ।
ਹਾਂਜੀ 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 ਹਾਂਜੀ
farmtrac ਦੀ ਆਹ ਚੀਜ਼ ਵੀ ਨਾ, ਮੈਂ ਕਹਿੰਦਾ ਮੈਂ ਐਲਈਡੀ ਲਾਈਟਾਂ ਤਾਂ ਐਸਾ ਕੋਈ ਟਰੈਕਟਰ ਨਹੀਂ ਹੋਣਾ ਜਿਹਨੂੰ ਇਹਦੇ ਇੰਡੀਕੇਟਰ ਨਹੀਂ ਲੱਗੇ।
ਸਹੀ ਗੱਲ ਆ ਜੀ। ਹੁਣ ਚਲੋ ਸਾਰੇ ਟਰੈਕਟਰਾਂ ਵਾਲੇ ਕੱਢਣ ਲੱਗ ਪਏ ਆ, ਜੋ ਪਹਿਲਾਂ ਇਹਨਾਂ ਨੇ ਕੱਢਿਆ ਸੀ ਉਹ ਇਹ ਉਹ
ਇੰਡੀਕੇਟਰ ਫਾਰਮ ਟਰੈਕ। ਹੂੰ farmtrac ਨਹੀਂ ਸਭ ਤੋਂ ਪਹਿਲਾਂ।
ਹੁਣ ਜਿੰਨਾ ਫੋਰਡ ਆ ਭਾਜੀ ਸਾਰਾ ਟੋਟਲੀ farmtrac ਆ, ਤਾਂ ਹੀ ਤਾਂ ਫੋਰਡ ਛੇਤੀ ਰੀਸਟੋਰ ਹੋਈ ਜਾਂਦੇ ਆ, A to Z ਸਮਾਨ farmtrac ਦਾ ਲੱਗੀ ਜਾਂਦਾ।
ਹੂੰ ਸਭ farmtrac. ਹੁਣ ਤੂੰ ਛੱਡ, ਹੁਣ ਤਾਂ ਵੀਰ ਭਰਾ ਫੋਰਡ ਲੱਭਣੋਂ ਹੀ ਹਟ ਗਏ।
ਹਾਂਜੀ,
ਦੱਸਾਂ ਕਿਉਂ ਲੱਭਦੇ ਪੰਤਾਲੀ ਆ? ਕਿਉਂਕਿ ਪਿਛਲਾ ਹਿੱਸਾ ਵੀ ਇਹਦਾ ਲਾਉਣਾ ਪੈਂਦਾ, ਅਗਲਾ ਵੀ ਇਹਦਾ ਲਾਉਣਾ ਪੈਂਦਾ, ਬ੍ਰੇਕਾਂ ਬਰੂਕਾਂ ਅਗਲੇ ਕਹਿੰਦੇ ਲਾਏ ਪੰਤਾਲੀ ਲਾਓ ਯਾਰ, ਉਹਨੂੰ ਫੋਰਡ ਲਿਖਾ ਨੇ।
ਦੇਖੋ ਭਾਜੀ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਤੁਹਾਡੀ ਮੈਂ ਗੱਲ ਗੱਲ ਰੋਕਣ ਲੱਗਾ ਜੀ, ਮੈਂ ਤੁਹਾਡੀ ਇੱਕ ਹੋਰ ਗੱਲ ਰੋਕਣ ਲੱਗਾ ਜੀ।
ਹੂੰ
ਇੱਕ ਇਹਨਾਂ ਨੇ ਸੱਠ ਨੇ ਕੱਢਿਆ ਜੀ farmtrac ਛੱਤੀ ਸੌ,
ਕੱਢਿਆ ਸੀ ਉਹ, ਪਰ ਇਹਨਾਂ ਨੇ ਵੇਚਿਆ ਨਹੀਂ।
ਉਹ ਭਾਜੀ ਇਕੱਲਾ ਰਾਜਸਥਾਨ 'ਚ ਹੀ ਮਿਲਦਾ।
ਮੈਨੂੰ ਤਾਂ ਲੱਗਦਾ ਉੱਥੇ ਵੀ ਨਹੀਂ ਮਿਲਦਾ ਕਿ ਮਿਲਦਾ।
ਉਹ ਮੈਨੂੰ ਅੱਜ ਤੋਂ ਹੀ ਦੋ ਸਾਲ ਪਹਿਲਾਂ ਗੱਲ ਕੀਤਾ, ਉਹ ਸਾਨੂੰ ਕਹਿੰਦੇ ਰਾਜਸਥਾਨ ਤੋਂ ਲੈ ਆਓ।
ਹੂੰ ਮੈਂ ਤੈਨੂੰ ਦੱਸਦਾ ਨਾ।
ਉਹਦੇ ਵਿੱਚ ਭਾਜੀ ਡਾਇਫਰਾਮ ਵੀ ਆ, ਤੁਸੀਂ ਉਹਦਾ YouTube ਤੇ ਕੱਢ ਕੇ ਦੇਖੋ farmtrac ਛੱਤੀ ਸੌ, ਉਹਦੇ ਵਿੱਚ ਫਰਾਟਾ ਵੀ ਪੂਰਾ ਵੱਜਦਾ, ਫੋਰਡ ਵਾਂਗੂ ਡਾਇਫਰਾਮ ਲੱਗੀ ਆ, ਉਹਦੇ ਸ਼ੋਅ ਵੀ ਫੋਰਡ ਵਾਲੀ ਆ ਮੋਹਰੇ, ਉੱਥੇ ਜਿੱਥੇ ਫੋਰਡ ਨਹੀਂ ਲੱਗਿਆ ਹੁੰਦਾ ਉੱਥੇ ਉਹਦੇ ਗੱਭੇ ਲਿਖਿਆ farmtrac, ਜਿਹੜੀ ਜਿੱਦਾਂ ਸ਼ੋਅ ਆਉਂਦੀ ਆ।
ਅੱਛਾ। ਹੂੰ ਸਾਰੀ। ਹੂੰ ਨਹੀਂ, ਮੈਂ ਤੈਨੂੰ ਦੱਸਦਾ ਨਾ, ਇਹ ਆਪਣੇ ਜਗਰਾਉਂ ਹੱਲੇ ਵੀ ਖੜਾ ਉਹ ਟਰੈਕਟਰ।
ਅੱਛਾ ਜੀ,
ਉਹ ਮੈਂ ਤੈਨੂੰ ਦੱਸਦਾ ਕੀ ਚੱਕਰ ਬਣਿਆ, ਇਹਨਾਂ ਨੇ ਬਣਾ ਦਿੱਤੇ ਕੰਪਨੀ ਨੇ, ਉਹ ਫੋਰਡ ਨੇ ਮੁੜ ਕੇ ਇਹਨਾਂ ਤੇ ਕੇਸ ਕੂਸ ਕੁਛ ਕਰਤਾ ਵੀ ਕਹਿੰਦੇ ਵੀ ਇਹ ਤਾਂ ਤੁਸੀਂ ਸਾਰਾ ਡਿਟੋ ਕਾਪੀ ਸਾਡੀ ਕਰਤੀ ਆ।
ਆ ਕੋਈ ਚੱਕਰ ਪਿਆ ਸੀ। ਮੈਂ ਭਾਜੀ ਪਤਾ ਕੀ ਕਹਿੰਦਾ ਜੀ, ਅੱਜ ਦੇ ਟਾਈਮ ਮੈਂ ਅਸੀਂ ਭਾਜੀ ਦੋ ਸਾਲ ਪਹਿਲਾਂ ਟਰੈਕਟਰ ਬਾਹਰ ਭੇਜਿਆ ਤਿਆਰ ਕਰਕੇ ਸਾਡੇ ਫਰੈਂਡ ਨੂੰ ਫੋਰਡ ਤੋਂ।
ਹੂੰ ਹੂੰ
ਭਾਜੀ ਉਹਦਾ ਰੰਗ ਮੈਂ ਤੁਹਾਨੂੰ ਉਹ ਵੀ ਤੁਹਾਨੂੰ ਮੈਂ ਵੀਡੀਓ ਬਾਅਦ ਚ ਦਿਖਾਲਦਾ, ਉਹਦਾ ਬੰਦਾ ਮੁੰਡਾ ਮੁੱਕ ਗਿਆ ਜੀ।
ਹੂੰ ਅੱਛਾ।
ਉਹਦਾ ਰੰਗ ਅਸੀਂ ਉਹਦਾ ਕੀਤਾ ਇੱਥੇ ਸਾਰਾ ਕੁਝ ਕੀਤਾ, ਟਾਇਰ ਸੋਲਾਂ ਦੇ ਲਾ ਕੇ ਟਾਇਰਾਂ ਨੂੰ ਨਿਕਲ ਨੁਕਲ ਕੀਤਾ ਜੋ ਵੀ ਕਰਕੇ, ਭਾਈ ਬਾਰਾਂ ਲੱਖ 'ਚ ਤਿਆਰ ਹੋਇਆ ਟਰੈਕਟਰ।
ਹੂੰ ਹੂੰ ਬੱਲੇ ਬੱਲੇ ਬੱਲੇ, ਬਾਰਾਂ ਲੱਖ ਟਰੈਕਟਰ ਤਿਆਰ ਹੋਇਆ।
ਠੀਕ ਹੈ ਜੀ, ਸਾਢੇ ਪੰਜ ਲੱਖ ਦੇ ਵਿੱਚ ਤਾਂ ਇਕੱਲਾ ਟਰੈਕਟਰ ਟਰੈਕਟਰ ਤਿਆਰ ਹੋਇਆ ਸੀ। ਇੰਜਣ ਉਹਦਾ ਜਾਣੀ ਕਿ ਉਹਦਾ ਇਕੱਲਾ ਬਾਹਰਲਾ ਕਢਾਉਂਦਾ ਜਿਹਾ ਜਿਹੜਾ ਮੰਨ ਲਓ ਬਾਡੀ ਸੀ, ਬਾਕੀ ਸਾਰਾ ਕੁਝ ਮੈਂ ਨਵਾਂ ਪਾਤਾ ਜੀ।
ਹੂੰ ਫਰੇਮ ਹੀ ਬਾਡੀ। ਹਾਂ,
ਲੈਫਟ ਦਾ ਤੇਲ, ਲੈਫਟ ਦਾ ਸਮਾਨ, ਇੰਜਣ ਦਾ ਸਮਾਨ, ਟੋਟਲੀ ਗੇਅਰ ਦੀਆਂ ਗਰਾਰੀਆਂ ਤੱਕ ਵੀ ਨਵੀਆਂ ਪਾਈਆਂ ਜੀ।
ਵੇਖ ਲੈ ਹੁਣ ਸ਼ੌਂਕ ਆ, ਕਈ ਵੀਰਾਂ ਨੇ ਕਹਿਣਾ ਨਵਾਂ ਲੈ ਲੈਂਦੇ।
ਹੁਣ ਭਾਜੀ ਮੈਂ ਦੱਸਣਾ ਜੀ, ਮੈਂ ਹੁਣ ਉਹੀ ਦੱਸਣ ਲੱਗਾ ਜੀ, ਤੁਸੀਂ ਚੁੱਪ ਕਰਕੇ ਜੀ farmtrac ਲੈ ਲਓ, ਚਾਹੇ ਸੱਠ ਲੈ ਲਓ, ਲੈ ਲਿਆ ਜੀ, ਉਹਦਾ ਮੋਹਰਲਾ ਆਹ ਪੱਲਾ ਚੇਂਜ ਕਰੋ, ਫੋਰਡ ਦਾ ਲਾਓ, ਮੇਰੇ ਕਹਿੰਦਾ ਨਵੇਂ ਨੂੰ ਚਾਹੇ ਰੰਗ ਕਰਾ ਦਿਓ, ਸਭ ਤੋਂ ਬੈਸਟ ਆ ਸਾਰਾ।
ਹਾਂ ਹੂੰ ਹਾਂ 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 ਉੱਥੇ ਇਕੱਲਾ ਰੰਗ ਹੀ ਕਰਾਉਣਾ ਪੈਣਾ।
ਜਿਹੜਾ ਭਾਜੀ ਆਪਾਂ ਇੱਕ ਜਗਾੜ ਨਾਲ ਮੰਨ ਲਓ, ਜਗਾੜ ਨਾਲ ਨਹੀਂ ਭਾਵੇਂ ਕੰਪਨੀ ਮੇਡੇ ਤਿਆਰ ਕਰਦੇ ਆ, ਇੱਕ ਟਰੈਕਟਰ ਫੁੱਲ ਕੰਪਨੀ ਮੇਡ ਆ।
ਹੂੰ ਹੂੰ
ਤੁਸੀਂ farmtrac ਪੰਤਾਲੀ ਲੈ ਲਓ, ਛੇ ਲੱਖ ਦਾ ਟਰੈਕਟਰ ਸੱਤ ਦਾ ਆਜੂ, ਅੱਠ ਦਾ ਹੋਊਗਾ ਰੱਖ ਲਓ, ਉਹਨੂੰ ਜੇ ਸੱਤ ਦਾ ਹੋਣਾ ਚਲੋ, ਉਹਦੀ ਆਹ ਮੋਹਰਲੀ ਆਹ ਸ਼ੋ ਚੇਂਜ ਕਰੋ ਜੀ।
ਹੂੰ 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 ਨਹੀਂ, ਅੱਠ ਦਾ ਨਹੀਂਗਾ, ਸਸਤਾ ਹੀ ਆ। ਹੂੰ
ਮੈਂ ਕਹਿੰਦਾ ਜਿੱਦਾਂ ਦਾ ਤੁਸੀਂ ਰੰਗ ਕਰਾਉਣਾ, ਜਿੱਦਾਂ ਦਾ ਵੀ ਕਰਾਉਣਾ ਆ, ਫੋਰਡ ਵਾਲਾ ਸਾਰੇ ਟਰੈਕਟਰ ਨੂੰ ਖੜੇ ਰੰਗ ਕਰਾ ਦਿਓ ਉਹਦੇ।
ਫੋਰਡ ਉਹ ਕਰਾ ਦੋ।
ਅੱਧ ਤਾਂ ਵੀ ਬਚ ਗਿਆ, ਉਹ ਬਾਰਾਂ ਲੱਖ 'ਚ ਪਿਆ।
ਤਾਂ ਵੀ ਬਚ ਗਿਆ। ਨਾਲੇ ਭਾਜੀ ਹੋਰ ਸੁਣੋ, ਨਾਲੇ ਹੋਰ ਸੁਣੋ, ਚਲੋ ਬਾਕੀ ਉਹਦਾ ਦੋ ਤਿੰਨ ਚਾਰ ਲੱਖ ਦੇ ਉੱਪਰ ਹੀ ਚਲਾ ਓਰੀਜਨਲ ਕੰਪਨੀ ਫਿਟਡ
ਹੂੰ। ਨਾਲੇ ਯਾਰ ਸਾਰਾ ਕੁਝ ਓਰੀਜਨਲ, ਸੀਲਾਂ ਸੂਲਾਂ ਸਭ। ਹਾਂ, ਵੀ ਕੱਲਾ ਪੇਂਟ ਹੀ ਆਪਾਂ ਉੱਤੇ ਉੱਤੇ ਹੀ ਕਰਨਾ।
ਪੇਂਟ ਆ, ਉਹਦਾ ਪੱਲੇ ਖੋਲੋ, ਜਿਹੜੀਆਂ ਇਹਦੀਆਂ ਚੀਜ਼ਾਂ ਦਾ ਆਹ ਖੋਲਣ ਇਹ ਖੋਲੋ, ਉਹਨੂੰ ਬੰਦੇ ਨੂੰ ਕਹਿੰਦਾ ਵਿੱਚੋਂ ਤੱਕ ਖੋਲਣਾ ਹੀ ਨਹੀਂ, ਬਾਹਰੋਂ ਬਾਹਰ ਇਹਨੂੰ ਪੇਂਟ ਮਾਰਦੇ, ਪੱਲਿਆਂ ਨੂੰ ਪੇਂਟ ਮਾਰਦੇ, ਟਰੈਕਟਰ ਤਿਆਰ।
ਹਾਂ। ਹੂੰ। ਟਰੈਕਟਰ ਪਿਆ।
ਉਸ ਤੋਂ ਬਾਅਦ ਵਿੱਚ ਜਿਹੜਾ ਦੋ ਚਾਰ ਲੱਖ ਉੱਪਰ ਭਾਵੇਂ ਦਸ ਲੱਖ ਲਾ ਦੋ ਫੇ ਉਹ ਵੱਖਰਾ ਆ।
ਹੂੰ। ਉਹ ਤਾਂ ਆ ਹੁਣ ਤੂੰ ਵੀ ਲੱਖ ਡੇਢ ਲੱਖ ਟੰਗੀ ਫਿਰਦਾ, ਵੱਧ ਲੱਗ ਗਿਆ।
ਨਹੀਂ ਵੱਧ ਲੱਗ ਗਿਆ ਉਹਨਾਂ ਦੇ
ਮੈਂ ਕਿਹਾ ਦੱਸਦਾ ਨਹੀਂ ਰੇਟ ਮੇਰਾ ਮੈਂ ਪਛਾਣ ਲਿਆ ਨਾ। ਮੈਂ ਕਿਹਾ ਇਹਦਾ ਲੱਗ ਹੀ ਗਿਆ ਨਾ ਸੱਠ ਸੱਤਰ ਹਜ਼ਾਰ ਦੇ ਤਾਂ ਸਾਢੇ ਨੇ ਚਾਰ, ਅਸੀਂ ਆਹ ਕੁਛ ਨਹੀਂ ਕੀਤਾ। ਆਹ ਕਿੱਥੋਂ ਕਰਵਾਈ ਆ ਡਾਊਨ ਸੀਲਿੰਗ ਵਾਲੀ?
ਭਾਈ ਸਾਹਿਬ। ਇਹ ਭਾਜੀ ਰਾਮਗੜੀਆ ਪਲੈਨਟ ਹੈ ਇੱਥੇ ਭਾਣੋ ਕੀ, ਉਹਨਾਂ ਮੁੰਡੇ ਨੇ ਇੰਗਲੈਂਡ ਭਾਜੀ ਚੱਲ ਗਿਆ ਉਹਦਾ, ਉਹਨਾਂ ਨੇ ਕੀਤਾ ਇਹ ਕੰਮ।
ਅੱਛਾ, ਬੜਾ ਗੁਣ ਤੁਸੀਂ ਸਾਰਾ ਬਾਹਰ ਭੇਜਤਾ ਯਾਰ, ਬੜੇ ਚੜ੍ਹਦੇ ਤੋਂ ਚੜ੍ਹਦੇ ਵੀਰ ਬਾਹਰ ਚਲੇ ਗਏ ਹਨਾ।
ਸਹੀ ਗੱਲ ਆ। ਨਹੀਂ ਹਾਂਜੀ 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 ਹਾਂਜੀ। ਨਹੀਂ ਚਲੋ ਭਾਜੀ ਹੁਣ ਆਟੋ ਲੈਂਡ ਵਾਲੇ ਆ, ਆਟੋ ਲੈਂਡ ਵਾਲੇ ਆ, ਬਹੁਤ ਟੌਪ ਦਾ ਕੰਮ ਆ।
ਥੱਕ ਗਿਆ ਚੰਨੀ, ਥੱਕ ਗਿਆ।
ਜਾਂ ਗਿੱਲ ਜਾਂ ਗਿੱਲ
ਹੂੰ, ਸਭ ਤੋਂ ਟੌਪ ਦੇ ਅੱਜ ਦੀ ਡੇਟ 'ਚ ਉਹ ਆ ਤੁਹਾਡੇ ਇੱਥੇ। ਹੂੰ।
ਆਪਣੇ ਗਿੱਲ ਨਹੀਂ ਇੱਕ ਤਿਆਰ ਕਰਦੇ, ਗਿੱਲ ਆਡੀਓ,
ਆਟੋ ਲੈਣ ਵਾਲਿਆਂ ਦਾ ਮੈਂ ਟਰੈਕਟਰ ਛਪੰਜਾ ਵੀਹ ਉਹਨਾਂ ਦੀ ਵੀਡੀਓ ਸ਼ੂਟ ਕੀਤੀ ਹੋਈ ਮੈਂ।
ਆਟੋ ਲੈਂਡ ਵਾਲਾ ਆਪਣਾ ਕਮਲ ਭਾਈ ਨਾਲ ਬਹੁਤ ਪਿਆਰ ਆ ਆਪਣਾ ਹਨਾ।
ਹੂੰ।
ਤੇ ਇਹ ਨਹੀਂ ਗੱਲ, ਦੇਖੋ ਭਾਜੀ ਜਿਹੜਾ ਕੰਮ ਸਰਦਾਰ ਨਹੀਂ ਆਟੋ ਲੈਂਡ ਵਾਲੇ ਭਾਜੀ ਪਤਾ ਕਿੱਦਾਂ, ਜਿਹੜਾ ਮੇਰਾ ਨਾਮ ਜਿਹੜੇ ਭਾਜੀ ਜਿਹੜੀ ਚੀਜ਼ ਜਿਹਦੇ ਕੋਲ ਹੈਗਾ ਨਾ ਉਹਦੀ ਮੈਂ ਕਹਿੰਦਾ ਸਿਫਤ ਕਰਨੀ ਚਾਹੀਦੀ।
ਕਿਹੜੇ ਕਮਲ ਦੀ ਤੁਸੀਂ ਗੱਲ ਕਰਦੇ ਹੋ? ਹਾਂ, ਮੈਂ ਕਿਹਾ ਕਿਤੇ। ਹੂੰ, ਮੈਂ ਤਾਂ ਪੁੱਛ
ਜੇ ਇਹ ਨਹੀਂ ਗੱਲ ਵੀ ਅਸੀਂ, ਮੈਂ ਭਾਜੀ ਤੋਂ ਕਦੇ ਉੱਦਾਂ ਮੇਰੀ ਯਾਰੀ ਬਹੁਤ ਆ, ਮੈਂ ਕੰਮ ਨਹੀਂ ਕਦੇ ਕਰਾਇਆ।
ਚਾਹੀਦੀ ਹੈ। ਹੂੰ ਹੂੰ।
ਮੈਂ ਇਹ ਵੀ ਕਹਿੰਦਾ ਵੀ ਇਦਾਂ ਵੀ ਨਹੀਂ, ਮੈਂ ਵੀ ਇਦਾਂ ਨਹੀਂ ਵੀ ਕੰਮ ਦੇ ਰਿਲੇਟਡ ਨਹੀਂ।
ਤੇ ਯਾਰ ਮੇਰੀ ਗੱਲ ਸੁਣ।
ਉਹਨਾਂ ਦਾ ਅੱਜ ਵੀ ਮੈਨੂੰ ਫੋਨ ਆਇਆ ਜਦੋਂ ਆਪਾਂ ਗੱਡੀ ਵਿੱਚ ਬੈਠੇ ਸੀ, ਤੇ ਵੀ ਭਾਜੀ ਆ ਜਿਓ, ਕਹਿੰਦੇ ਮੈਂ ਅਸੀਂ ਕੱਲ੍ਹ ਗਏ ਸੀ ਭਾਜੀ ਸਾਨੂੰ ਮਿਲੇ ਨਹੀਂ।
ਹੂੰ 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 ਹੂੰ।
ਉਹਨਾਂ ਮੈਨੂੰ ਫੋਨ ਆ, ਕਹਿੰਦੇ ਮੈਂ ਅੱਜ ਸ਼ਾਪ ਤੇ ਆ ਆ ਜਾਣਾ ਸੀ। ਮੈਂ ਚਲੋ ਹੁਣ ਕਣਕ ਵੱਢਦੇ ਆ ਫੇਰ ਮਾਰਾਂਗੇ,
ਯਾਰ ਕੰਮ ਤਾਂ ਹੁਣ ਆਇਆ ਨਾ, ਹੁਣ ਮੈਂ ਸਾਰੇ ਪੰਜਾਬ ਦੇ ਮਿਸਤਰੀ ਵੀਰਾਂ ਸਭ ਨਾਲ ਗੱਲ ਹੁੰਦੀ ਹਨਾ, ਹੁਣ ਕੰਮ ਤਾਂ ਆਪਾਂ ਇੱਕ ਤੋਂ ਹੀ ਕਰਾਉਣਾ,
ਇੱਕ ਤੋਂ ਹੀ ਕਰਾਉਣਾ। ਪਰ ਇੰਨਾ ਆ ਵੀ ਮੰਨ ਲਓ ਭਾਜੀ ਨਾਲ ਬਹੁਤ ਪਿਆਰ ਆ।
ਸਭ ਨਾਲ ਹੁੰਦਾ ਪ੍ਰੇਮ ਪਿਆਰ।
ਹਾਂਜੀ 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 ਹਾਂਜੀ।
ਹਾਂ ਵਧੀਆ। ਇਹ ਟਰੈਕਟਰ ਵੀਰੇ ਕਿੰਨਾ ਕਿੰਨਾ ਮਾਡਲ ਦੱਸਿਆ ਸੀ?
ਇਹ ਅਠਾਰਾਂ ਮਾਡਲ ਆ ਭਾਜੀ।
ਅਠਾਰਾਂ ਤੋਂ ਲੈ ਕੇ ਹੁਣ ਤੱਕ ਇਹਦਾ ਪੰਪ ਤਾਂ ਚਲੋ ਸ਼ੌਂਕ ਨੂੰ ਬਦਲਤਾ ਆ, ਚਲੋ ਲਿਫਟ ਵਾਲਾ ਖਰਾਬ ਹੋਇਆ ਸੀ, ਹੋਰ ਕੁਝ ਬਦਲਿਆ ਇਹਦਾ?
ਹਾਂਜੀ। ਨਹੀਂ ਨਹੀਂ ਭਾਜੀ ਕੁਛ ਨਹੀਂ ਜੀ, ਰੱਬ ਦੀ ਮਿਹਰ ਹੀ ਆ, ਰੀਨਲ ਹੀ ਆ ਜੀ।
ਬਾਕੀ ਸਭ ਓਰੀਜਨਲ ਆ। ਤੇ ਇਹਦੇ ਨਾਲ ਖੇਤੀ ਵਧੀਆ ਕਰਦੇ ਹੋ ਸਾਰੀ?
ਭਾਜੀ ਦੋ ਹਜ਼ਾਰ ਬਾਈ ਤੱਕ ਤਾਂ ਜੀ, ਤੇਈ ਤੱਕ ਸੌਰੀ, ਇਹਦੇ ਨਾਲ ਚਲੋ ਪੰਜਾਹ ਖੇਤ ਸੀਗੇ ਸਾਡੇ, ਸਾਰੀ ਕਣਕ ਵੀ ਇਹਨਾਂ, ਕੱਦੂ ਨਹੀਂ ਕਰਦੇ ਸੀ।
ਹੂੰ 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 ਹੂੰ। ਕਦੋਂ ਕਦੋਂ ਨਹੀਂ ਕਰਦੇ?
ਕੱਦੂ ਭਾਜੀ ਦੂਜਾ ਭਾਜੀ ਇਹਦੇ ਵਿੱਚ ਸਮਾਨ ਹੀ ਇੰਨਾ ਲੱਗਾ, ਲਾਉਣਾ ਕੀ ਕਰਨਾ ਜੀ, ਕੱਦੂ ਨਹੀਂ ਨਾ।
ਹਾਂ, ਲਾਉਣਾ।
ਕੱਦੂ ਭਾਜੀ ਸਾਡੇ ਤੋਂ ਇੱਕ ਸੱਠ ਹੋਰ ਸੀਗਾ ਜੀ, ਉਹ ਫਿਰ ਦੇ ਕੇ ਬਾਅਦ ਚ ਜੌਂਡੀਅਰ ਲੈ ਕੇ ਆਂਦਾ।
ਹੂੰ
ਹੁਣ ਜੌਂਡੀਅਰ ਤਾਂ ਹੀ ਭਾਜੀ ਬਿਲਕੁਲ ਸਿੰਪਲ ਰੱਖਿਆ ਆ, ਤੇ ਭਾਜੀ ਇੰਨਾ ਸਮਾਨ ਨਹੀਂ ਫਿਰ ਦੂਜਾ ਹੁੰਦਾ।
ਹੂੰ। ਮੈਨੂੰ ਨਾ ਆ ਟਰਾਲੀ ਵਿਖਾ ਜਟਾ, ਬਿਲਗੇ ਤੋਂ ਤਾਰਾਪੁਰ, ਤਾਰਪੁਰ।
ਤਾਰਪੁਰ। ਹਾਂਜੀ।
ਇਹ ਦਿਮਾਗ 'ਚ ਕਿਵੇਂ ਆਈਡੀਆ ਆਇਆ ਵੀ ਇਦਾਂ ਦੀ ਬਣਾਉਣੀ ਹੈ? ਵਜ੍ਹਾ ਕਿ ਅਨੰਦਪੁਰ ਸਾਹਿਬ ਕਰਕੇ?
ਬਸ ਭਾਜੀ ਸਪੈਸ਼ਲ ਤਾਂ ਉੱਥੇ ਮੰਨ ਲਓ ਜਦੋਂ ਆਪਾਂ ਕਿਤੇ ਜਾਈਦਾ ਉਹਨਾਂ ਲਈ ਆ ਜੀ।
ਯਾਰ ਇਸ ਟੌਪਿਕ ਤੇ ਨਾ ਕੱਲ ਵਾਲੀ ਵੀਡੀਓ 'ਚ ਵੀ ਜ਼ਿਕਰ ਹੋਇਆ, ਅਨੰਦਪੁਰ ਸਾਹਿਬ ਕਰਕੇ ਆਪਾਂ ਬਹੁਤ ਕੁਝ ਸ਼ੌਂਕ ਨਾਲ ਬਣਾਇਆ, ਪਰ ਉੱਥੇ ਹੁਣ ਇਸ ਚੀਜ਼ ਨੂੰ ਮਨਾਹੀ ਹੋਈ ਜਾਂਦੀ ਦਿਨੋਂ ਦਿਨ।
ਹਾਂਜੀ ਹਾਂਜੀ ਭਾਜੀ। ਚਲੋ ਜਿਹੜੀ ਚੀਜ਼ ਨੂੰ ਰੋਕਣਾ, ਚਲੋ ਜਿੱਦਾਂ ਜੇ ਕੋਈ ਹੂੜ ਮੱਤ ਕਰਦਾ ਕੁਝ ਵੀ ਆ, ਪਰ ਸਾਰੇ ਸਾਰਿਆਂ ਦੇ ਇੱਕੋ ਰੱਸੀ ਨਾ ਬੰਨਣ।
ਹਾਂ, ਉਹਨੂੰ ਰੋਕੋ ਇੱਕੋ ਰੱਸੀ ਨਾਲ।
ਸਾਰੇ ਇੰਨੇ ਸ਼ੌਂਕ ਨਾਲ ਜਾਂਦੇ ਆ ਨਾ ਜੀ ਉੱਥੇ।
ਇਹ ਗੱਲ ਤੇਰੀ ਸੀ।
ਬਸ ਭਾਜੀ ਇਹ ਟਰਾਲੀ
ਹੁਣ ਇਹਦੇ ਤੇ ਕੁਝ ਨਜਾਇਜ਼ ਨਹੀਂ ਹੈਗਾ।
ਤੁਸੀਂ ਵੀ ਐਤਕੀ ਗਏ ਆ, ਆਪਾਂ ਟ- ਟੱਕਰੇ ਹੋਏ ਪਹਿਲੀ ਵਾਰ ਜੇ ਕਿੱਦਾਂ।
ਹੂੰ ਹਾਂ, ਬਾਬੇ ਕਰਕੇ ਆਪਾਂ ਮਿਲੇ।
ਹੁਣ ਦੇਖੋ ਆਪਾਂ ਮਹਾਰਾਜ ਕਰਕੇ ਜੀ, ਉਹਨਾਂ ਦਾ ਹੀ ਆ ਸਾਰਾ ਕੁਝ।
ਹਾਂ, ਸਭ ਕੁਝ ਸਭ ਕੁਝ।
ਤੇ ਬਾਕੀ ਇਹ ਇੱਕ ਬੰਦਾ ਕੋਈ ਗਲਤ ਹਰਕਤ ਕਰਦਾ, ਉਹਦੇ ਵਿੱਚ ਫਸ ਸਾਰੇ ਜਾਂਦੇ ਆ।
ਉਹ ਸਾਰਿਆਂ ਨੂੰ ਭੁਗਤਣੀ ਪੈਂਦੀ ਆ ਭਾਜੀ,
ਹਾਂ ਯਾਰ, ਹੁਣ ਇਹਦੇ
ਚੱਕਰ ਆ ਪੈ ਜਾਂਦਾ ਭਾਜੀ।
ਇਹ ਚੱਕਰ ਆ।
ਚ ਮੈਨੂੰ ਕੁਝ ਗਲਤ ਨਹੀਂ ਲੱਗਾ ਬਹਿ ਕੇ ਜਾਣਾ।
ਹਾਂਜੀ
ਕੋਈ ਇਹਨੂੰ ਆਪਾਂ ਇਹ ਨਹੀਂ ਕਰਨਾ ਵੀ ਇਹ ਚੱਕ ਕੇ ਐਂ ਕਰਨੀ ਆ, ਉਹ ਕਰਨੀ ਹੈ।
ਹਾਂਜੀ,
ਇਹ ਬ- ਆਪਦੀ ਸਵਾਰੀ ਲਈ ਬਣਾਈ ਆ ਵੀ ਆਪਾਂ ਸੋਹਣੀ ਤਰ੍ਹਾਂ ਜਾਈਏ।
ਦੇਖੋ ਭਾਜੀ, ਇਹਨੂੰ ਕੰਮ ਵੀ ਪੂਰਾ ਲਈਦਾ ਇੱਥੋਂ ਪੂਰਾ ਜੀ।
ਇਹ ਤਾਂ ਇਹ ਕੰਮ ਦਿੰਦੀ ਆ।
ਅਸੀਂ ਭਾਜੀ ਮੈਂ ਤੁਹਾਨੂੰ ਦੱਸਣ ਲੱਗਾ ਜੀ, ਮੈਂ ਤੁਹਾਨੂੰ ਦੱਸਣ ਲੱਗਾ ਜੀ, ਇਹ ਟਰਾਲੀ ਦਾ ਵਜਨ ਮੈਨੂੰ ਲੱਗਦਾ ਜਿੰਨੀਆਂ ਛੋਟੀਆਂ ਬਣੀਆਂ ਕਿਸੇ ਦਾ ਨਹੀਂ ਇੰਨਾ ਹੋਣਾ।
ਨਹੀਂ, ਮਤਲਬ ਵੇਖਣ ਨੂੰ ਤਾਂ ਲੱਗਦਾ ਨਾ ਵੀ ਸੋਹਣੀ ਜੀ ਆ ਤੇ। ਹਾਂ ਹਾਂ,
ਇਹ ਟਰਾਲੀ ਦਾ ਇਕੱਲੀ ਦਾ ਵਜਨ ਪੰਦਰਾਂ ਕੁਇੰਟਲ ਦਾ ਜੀ।
ਇਹਦਾ ਵੇਖਣ ਨੂੰ ਤਾਂ ਨਿੱਕੀ ਜੀ ਆ ਯਾਰ।
ਇਹਦਾ ਕਾਰਨ ਮੈਂ ਤੁਹਾਨੂੰ ਦੱਸਦਾ ਕਾਰਨ ਕੀ ਆ ਜੀ।
ਹਾਂ ਹਾਂ,
ਇਹਦੇ ਫੜਾਂ ਪਾ ਕੇ ਨਾ ਜੀ ਗਿਆਰਾਂ ਫੁੱਟ ਦੀ ਆ, ਗਿਆਰਾਂ ਹੀ ਗਾਡਰੀਆਂ ਪਾਈਆਂ ਆ ਫਰਸ਼ ਦੇ ਥੱਲੇ।
ਪੂਰੀ ਮਜ਼ਬੂਤ।
ਆਮ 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 ਜਿੰਨੀ ਭਾਜੀ ਛੋਟੀਆਂ ਟਰਾਲੀਆਂ ਬਣੀਆਂ ਆ, ਉਹਦੇ ਪੰਜ ਜਾਂ ਛੇ ਗਾਡਰੀਆਂ ਹੁੰਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਡਿਜ਼ਾਈਨ ਜੇ ਵਾਲੀ ਆ।
ਵੀ ਪੂਰਾ ਕੰਮ ਹੈਵੀ ਆ। ਹੂੰ ਹੂੰ ਇਹ ਤੁਸੀਂ ਕਹਿ ਕੇ ਪਵਾਈਆਂ ਸੀ ਕਿ ਉਹਨੇ ਆਪੇ ਪਾਈਆਂ ਵੀ ਹੈਵੀ ਬਣਾਉਣੀ ਆ ਪੂਰੀ?
ਮੈਨੂੰ ਲੱਗਦਾ ਆਮ ਜਿੰਨੀਆਂ ਟਰਾਲੀਆਂ ਹੋਈਆਂ, ਹਾਂਜੀ, ਨਹੀਂ ਨਹੀਂ ਆਪ ਕਹਿ ਕੇ ਵੀ ਅਸੀਂ ਸਾਨੂੰ ਅਸੀਂ ਕਿਹਾ ਵੀ ਸਾਡੀ ਮਰਜ਼ੀ ਨਾਲ ਬਣਾਈ ਤੂੰ ਥੱਲੇ।
ਕਿੰਨੇ ਚ ਤਿਆਰ ਹੋ ਗਈ ਸੀ ਟਾਇਰਾਂ ਤੋਂ ਬਿਨਾ,
ਇਹ ਭਾਜੀ ਟਾਇਰਾਂ ਟਾਇਰ ਪਾ ਕੇ ਸਾਨੂੰ ਤਿੰਨ ਲੱਖ ਤੋਂ ਪਲੱਸ ਪਈ ਹੋਆ ਜੀ।
ਟਾਇਰ ਪਾ ਕੇ?
ਉਹੀ ਵੀ ਉੱਥੋਂ ਸਾਨੂੰ ਪਈ ਸੀ ਦੋ ਲੱਖ, ਸਵਾ ਕੁ ਦੋ ਲੱਖ ਨਹੀਂ ਉਹਨਾਂ ਨੂੰ ਅਸੀਂ।
ਕਦੋਂ ਬਣਾਈ ਸੀ?
ਇਹ ਦੋ ਸਾਲ ਹੋਏ ਭਾਜੀ,
ਤਿੰਨ ਲੱਖ ਚ ਟਰਾਲੀ ਬਣ ਜਾਂਦੀ ਹੈ ਨਾ ਦੂਜੀ।
ਸਵਾ ਤਿੰਨ ਲੱਖ ਨੂੰ। ਹਾਂਜੀ, ਇਹ ਭਾਜੀ ਟਾਇਰ ਨੱਬੇ ਹਜ਼ਾਰ ਦੇ ਪਏ ਸਾਨੂੰ ਜੀ।
ਭਾਜੀ ਜਾਣੀ ਕਿ ਪਚਾਸੀ ਕੁ ਦਾ ਟੇਰੇ ਨਵੇਂ ਨੇ।
ਇਹ ਪਹਿਲਾਂ ਟਾਇਰ ਜਿੱਦਾਂ ਅਸੀਂ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਦਾ, ਇੱਕ ਦੋ ਨੰਬਰ ਦੇ ਟਾਇਰ ਦੇ ਉਹਨੂੰ ਗ੍ਰੈਂਡਰ ਜਿਹਾ ਵੱਜਿਆ ਹੁੰਦਾ ਉਹਨਾਂ ਦੇ ਨਾਵਾਂ ਉੱਤੇ, ਅਸੀਂ ਟਾਇਰ ਉਹ ਬੁੱਕ ਕਰਿਆ ਪਹਿਲਾਂ।
ਹੂੰ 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 ਉਹ ਕਾਹਤੋਂ ਵੱਜ ਜਾਂਦਾ ਪਤਾ ਕੁਛ ਕਿ ਨਹੀਂ?
ਉਹ ਭਾਜੀ ਕੁਛ ਨਹੀਂ ਹੁੰਦਾ ਜੀ, ਕੰਪਨੀ ਵਿੱਚੋਂ ਕਢਾ ਦਿੰਦੇ ਆ ਬਸ, ਜਿਹੜੇ
ਹੂੰ ਅੱਛਾ, ਡਿਸਪੋਜ਼ਲ
ਰਿਜੈਕਟ,
ਮੁੰਡੇ ਲੱਗੇ ਹੋ ਆ ਬਸ
ਪੀਸ,
ਹਾਂਜੀ, ਰਿਜੈਕਟ ਕਰ ਦਿੰਦੇ ਆ।
ਹੁੰਦਾ ਉਦਾਂ ਹੀ ਭਾਜੀ ਉਹਦੇ ਇੱਥੇ ਨਾਂ ਦੇ ਉੱਤੇ ਇੱਥੇ ਦਾ ਇੱਥੇ ਗ੍ਰੈਂਡਰ ਮਾਰ ਦੇਣਾ ਮਾੜਾ ਜਿਹਾ ਬਸ।
ਪ੍ਰੋਜੈਕਟ ਪੀਸ। ਹਾਂ
ਅਸੀਂ ਭਾਜੀ ਟਰਾਲੀ ਜਦੋਂ ਅਸੀਂ ਬਣਾਉਣ ਲੱਗੇ ਜੀ ਹਨਾ, ਸਾਰੀਆਂ ਜਿੰਨੀਆਂ ਟਰਾਲੀਆਂ ਬਣੀਆਂ ਪੰਦਰਾਂ ਇੰਚ ਦੇ ਟਾਇਰਾਂ ਨਾਲ ਬਣੀਆਂ ਆ।
ਹੂੰ ਹੂੰ ਹੂੰ
ਆਪਣਾ ਮਨ ਸੀ ਵੀ ਬਣਾਉਣੀ ਤਾਂ ਵੱਡੇ ਟਾਇਰਾਂ ਨਾਲ ਬਣਾਉਣੀ ਆ।
ਇਹ ਕਿੰਨੇ ਇੰਚ ਹੈ?
ਇਹ ਭਾਜੀ ਜਿਹੜੇ ਦੋ ਫੁੱਟੇ ਆ, ਇਹ ਸਤਾਰਾਂ ਨੰਬਰ ਆ ਜੀ।
ਹੂੰ
ਆਹ ਲਿਖਿਆ ਭਾਜੀ ਸਤਾਰਾਂ।
ਉਹਨਾਂ ਦਾ ਨੰਬਰ ਵੀ ਬੜਾ ਅਥਰਾ, ਤਿੰਨ ਸੌ ਸੱਤ
ਹਾਂਜੀ, ਇਹ ਭਾਜੀ ਆਹ ਦੇਖਿਓ, ਮੈਂ ਤੁਹਾਨੂੰ ਇੱਥੋਂ ਵੀ ਦੱਸਦਾ ਜੀ, ਇਹ ਵੀ ਗਾਡਰੀ ਸਾਨੂੰ ਵੱਡੀ ਟਰਾਲੀ ਵਾਂਗੂ ਥੱਲੇ ਦੇਣੀ ਪਈ।
ਨੰਬਰ ਹੀ ਬੜੇ ਭੈੜੇ ਭੈੜੇ ਲਿਖੇ।
ਪਹਿਲਾਂ ਇੱਥੋਂ ਹੀ, ਜਿੱਦਾਂ ਆਮ ਜਿੰਨੀਆਂ ਟਰਾਲੀਆਂ ਭਾਜੀ ਇੱਥੋਂ ਹੀ ਗਾਡਰੀ ਆਉਂਦੀ ਆ, ਇੱਕੋ ਹੀ
ਜਦੋਂ ਵੱਡੀ ਟਰਾਲੀ ਵਾਂਗੂ ਬਣਾਈ ਸੀ, ਉਹ ਸਿੱਧੀਆਂ ਬਣੀਆਂ,
ਹਾਂ ਹਾਂ
ਠੀਕ ਆ ਜੀ। ਜਦੋਂ ਅਸੀਂ ਇੱਥੋਂ ਗਾਡਰੀ ਲੈ ਕੇ ਆਂਦੀ ਭਾਜੀ, ਟਰਾਲੀ ਸੂਤ ਨਾ ਆਵੇ, ਹੁੱਕ ਵਿੱਚ ਨਹੀਂ ਪੈਂਦੀ ਸੀ।
ਹੂੰ ਹਾਂ,
ਉਹਦੇ ਟਾਇਰ ਬੜੇ ਕਰਕੇ।
ਫੇਰ ਭਾਜੀ ਇਹ ਵੱਡੀ, ਫਿਰ ਵੱਡੀ ਟਰਾਲੀ ਵਾਂਗੂ ਥੱਲੇ ਗਾਟਾ ਬਣਾਇਆ ਇਹਦਾ,
ਜਿਵੇਂ ਆਪਾਂ ਵੱਡਾ ਟਰਾਲਾ ਬਣਾਉਣੇ ਆ।
ਹਾਂ,
ਇਦਾਂ ਫਿਰ ਗਾਟਾ ਬਣਾਉਣਾ ਪਿਆ ਸਾਨੂੰ ਇਹ ਟਾਇਰਾਂ ਕਰਕੇ ਸਪੈਸ਼ਲ।
ਬਹੁਤ ਸੋਹਣੀ ਹੈ ਯਾਰ, ਬਾਹਲੀ ਘੈਂਟ ਬਣਾਈ ਆ ਪਤੰਦਰੋਂ, ਇਹਦਾ ਸਿਰਾ ਲਾਤਾ ਇਹਦਾ। ਇੱਥੇ ਸਮਾਨ ਸਮੂਨ ਰੱਖਣ ਨੂੰ ਵਧੀਆ।
ਇਦਾਂ ਦੀ ਗੱਲ ਹੀ ਵੀ ਪੂਰੀ ਸਾਂਭ ਕੇ ਰੱਖੀ ਹੋ ਆ ਨਾ, ਜੰਗ
ਸਮਾਨ ਵੀ ਭਾਜੀ ਅਸੀਂ ਵੇਲਾ
ਹਾਂ, ਫਰਸ਼ ਫਰਸ਼ ਹਾਂ।
ਪੈ ਜਾਂਦਾ ਆ ਐਨ। ਜਿੱਦਾਂ ਅਸੀਂ ਇਦਾਂ ਜਿਹੜਾ ਹੁਣ ਫਰਸ਼ ਆ, ਜਿੱਦਾਂ ਮਾੜਾ ਮਾੜਾ ਝੀਟਾਂ ਪਈਆਂ, ਸਾਲ ਬਾਅਦ ਚ ਕਹਿਣਾ ਰੰਗ ਕਰਾ ਦਿਓ ਵਿੱਚ ਵਿੱਚ।
ਹੂੰ ਹੂੰ ਰੰਗ
ਕੰਮ ਵੀ ਭਾਜੀ ਪੂਰਾ ਲਈਦਾ, ਜਾਣੀ ਸੱਠ ਸੱਤਰ ਬੋਰੇ ਅਸੀਂ ਖਾਦ ਦੇ ਲੱਦ ਕੇ।
ਸੱਤ ਸੱਤਰ ਬੋਰੇ ਦਾ ਖਾਦ ਦੇ ਲੱਦ ਲਈ ਦੇ ਵਿੱਚ ਇਹਦੇ,
ਇਹ ਚ ਲੱਦ ਲੈਂਦੇ ਵਧੀਆ।
ਹਾਂਜੀ,
ਜਿੱਦਾਂ ਹੁਣ ਅਸੀਂ ਖਾਦ ਪਾਉਣੀ ਆ ਕਣਕ ਨੂੰ ਭਾਜੀ ਵਾਧੂ ਜੀ।
ਇਹ ਟਾਇਰ ਚੱਕਦੀ ਆ ਵਜਨ ਇੰਨਾ ਕੋਈ
ਟਾਇਰ ਓਰੀਜਨਲ ਨਵੇਂ ਟਾਇਰ ਆ ਜੀ, ਸਪੀਡ ਬੇਸ ਦੇ ਨਵੇਂ ਟਾਇਰ ਉਹ ਫਿਰ ਪਵਾਏ ਸੀ।
ਨਵੇਂ ਆ ਜੀ।
ਫਿਰ ਭਾਜੀ ਮੈਨੂੰ ਉਹਨੇ ਭਾਜੀ ਨੇ ਕਹਿਤਾ,
ਇਹ ਟਾਇਰਾਂ ਦਾ ਇਹ ਸੁੱਖ ਹੈਗਾ ਵੀ ਲਾਰੇ ਤੋਂ ਕੰਮ ਕਰਦੇ ਆ ਕਿ ਨਹੀਂ?
ਭਾਜੀ ਇਹਦੇ ਵਿੱਚ ਹ- ਇਹਦੇ ਵਿੱਚ ਹੁਜਕਾ ਤਾਂ ਪੈਂਦਾ ਨਹੀਂ ਬੰਦੇ ਨੂੰ ਵਿੱਚ ਬੈਠੇ ਨੂੰ, ਜਦੋਂ ਇੱਕ ਟਾਇਰ ਲੰਘਦਾ ਟੋਏ ਵਿੱਚ ਦੀ ਜਾਂ ਨੂੰ ਦੂਜਾ ਜਾਂਦਾ।
ਜਮਾਂ ਹੈ ਨਾ, ਦੂਜਾ ਚੱਕ ਲੈਂਦਾ। ਹਾਂ
ਫਿਰ ਦੂਜੀ ਗੱਲ ਆ ਭਾਜੀ, ਜਦੋਂ ਅਸੀਂ ਉਹ ਭਾਜੀ ਡਿਸਪੋਜ਼ੇਬਲ ਟਾਇਰ ਕਹਿ ਦਿੱਤੇ ਉਹਨਾਂ ਨੂੰ, ਸਾਨੂੰ ਉਹਨਾਂ ਦਾ ਫਿਰ ਫੋਨ ਆਇਆ ਵੀ ਭਾਜੀ ਕਹਿੰਦਾ ਜੇ ਤੁਸੀਂ ਕੰਮ ਲੈਣਾ ਫੇਰ ਨਾ ਪਾਓ, ਫਿਰ ਤੁਸੀਂ ਕਹਿੰਦਾ ਇਹ ਉਹ ਇਹ ਉਹ ਸਪੀਡ ਬੇਸ ਦੇ ਸੀਗੇ ਨਵੇਂ ਟਾਇਰ।
ਹੂੰ ਹੂੰ ਪਾਣੀ ਭਰੀ, ਪਾਣੀ ਭਰੀ ਗਲਾਸੀ ਚ। ਹਾਂ
ਤੇ ਉਹ ਤਾਂ ਕਰਕੇ ਭਾਜੀ ਫਿਰ ਉਹ ਕਹਿੰਦਾ ਨਹੀਂ ਵੀ ਇਹ ਨਾ ਕਰੋ, ਤੁਸੀਂ ਨਵੇਂ ਟਾਇਰ ਪਾਓ।
ਹੂੰ ਪਤੰਦਰਾ ਜੁੱਤੀ ਲੋਹੇ ਦੀ ਟੰਗਤੀ ਹੋ, ਪੱਕਾ ਹੀ ਕੰਮ ਪਾ।
ਹੁਣ ਭਾਜੀ ਐਤਕੀ ਅਸੀਂ ਆਹ ਆਪ ਬਣਾਇਆ ਸੀ।
ਆ ਮਹਾਰਾਜ, ਵਾਹਿਗੁਰੂ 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 ਵਾਹਿਗੁਰੂ। ਅੰਗ ਸੰਗ ਨੇ ਸ਼ਹੀਦ ਸਾਡੇ।
ਭਾਜੀ ਬਚਿੱਤਰ ਸਿੰਘ ਜੀ ਆ, ਇਹ ਮੇਰੇ ਬਾਂਹ ਦੇ ਬਣੇ ਹੋਆ ਜੀ।
ਹਾਂ, ਵੈਰੀ ਗੁੱਡ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਸਪੈਸ਼ਲ ਮੈਨੂੰ ਲੱਗਦਾ ਪਹਿਲਾ ਸਟicker ਆ, ਹੱਲੇ ਤੱਕ ਨਹੀਂ ਲਾਇਆ ਕਿਸੇ ਨੇ ਵੀ। ਸਾਡਾ ਮਨ ਸੀ ਅਸੀਂ ਐਤਕੀ ਇੱਥੇ ਕਿਸੇ ਬੰਦੇ ਨੂੰ ਬੈਠਣ ਨਹੀਂ ਤਾਂ ਮੇਲੇ ਪੁੱਤ ਪਾਣੀ ਭਰਦੇ।
ਕਿਸੇ ਨੇ ਨਹੀਂ ਲਾਇਆ। ਧੰਨਵਾਦ ਵੀਰੇ। ਹਾਂ,
ਅਸੀਂ ਇੱਥੇ ਇਦਾਂ ਵੀ ਨਹੀਂ ਵੀ ਵੀ ਅਸੀਂ ਜੇ ਲਾਤਾ ਇੱਥੇ ਕੋਈ ਪਿੱਠ ਕਰਕੇ ਬੈਠਾ ਸੀ।
Very good.
ਜਿੰਨੇ ਵੀ ਗਏ ਆ ਸਾਰਿਆਂ ਨੂੰ ਕਿਹਾ ਸੀ ਵੀ ਇੱਥੇ ਪੈਰ ਵੀ ਰੱਖਣਾ ਉੱਪਰ,
ਹੂੰ
ਵੀ ਸਾਡੇ ਵੀ ਰੱਖ ਲਓ ਵੀ ਇਹਨਾਂ ਨੇ।
ਇਹਨਾਂ ਤੋਂ ਉੱਤੇ ਯਾਰ ਕੀ ਆ?
ਸਹੀ ਗੱਲ ਹੈ,
ਸਹੀ ਗੱਲ ਆ ਜੀ।
ਇਹ ਉੱਤੇ ਤਾਂ ਆਪਣੇ ਲਈ ਤਾਂ ਸਭ ਤੋਂ ਉੱਤੇ।
ਇਹ ਤਾਂ ਹੈ ਹੀ ਨਹੀਂ ਜੀ, ਇਹੀ ਆ ਜੀ
ਹਾਂਜੀ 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 ਹਾਂਜੀ
ਆਪਾਂ ਤੁਰੇ ਵੀ ਯਾਰ, ਗੱਲ ਸੁਣ, ਪੰਜਾਬ ਚ ਹੋਰ ਕੀ ਹੈਗਾ ਜੀ?
ਸਹੀ ਗੱਲ ਆ ਜੀ। ਇਹੀ ਸੂ ਇਹ ਕਹਿੰਦੇ ਹੁੰਦੇ ਆ ਜਿੱਦਾਂ ਇੰਗਲਿਸ਼ ਵਿੱਚ ਵਾਰੀਅਰ, ਇਹ ਸਾਡੇ ਸਹੀ ਮੈਨੇ ਸੂਰਮੇ ਇਹ ਆ ਜੀ।
ਜੇ ਆਪਾਂ ਹੁਣ ਮੇਰੀ ਗੱਲ ਸੁਣ, ਸੂਰਮੇ ਆ, ਗੱਲ ਸੁਣ, ਆਪਣੇ ਚ ਜਿਹੜਾ ਪ੍ਰੇਮ ਪਿਆਰ, ਆਪਾਂ ਕਦੇ ਪਹਿਲਾਂ ਮਿਲੇ ਤੇ ਅੱਜ ਆਪਾਂ ਐ ਮਿਲੇ ਅੱਜ ਆਪਾਂ ਜਿਵੇਂ ਪਤਾ ਨਹੀਂ ਦਸਾਂ ਸਾਲਾਂ ਦੇ ਨਹੀਂ ਜਾਣਦੇ ਹੁੰਦੇ।
ਨਹੀਂ ਆਪਾਂ ਗੁਰੂ ਗੱਲ ਹੁਣ ਮਿਲੇ ਆ, ਸਹੀ ਗੱਲ ਆ ਜੀ।
ਇਹ ਉਹਨਾਂ ਦੀ ਕਿਰਪਾ ਨਾਲ ਇਹ ਆ।
ਆਪਣੀ ਹੁਣ ਹੁਣ ਦੇਖੋ ਭਾਜੀ, ਪਤਾ ਨਹੀਂ ਗਾਹਾਂ
ਦੇਖੋ, ਪਹਿਲੀ ਵਾਰ ਆਪਾਂ ਉੱਥੇ ਅਨੰਦਪੁਰ ਸਾਹਿਬ ਮਿਲੇ।
ਹਾਂ
ਆਪਣਾ ਜਿਹੜਾ ਰਿਲੇਸ਼ਨ ਆ ਕਿੰਨਾ ਟਾਈਮ ਕਿੰਨਾ ਵਧੀਆ ਚੱਲਣਾ।
ਹਾਂ, ਉਹ ਆਪਣੇ ਬਲੱਡ 'ਚ ਸਿਸਟਮ ਇਹਨਾਂ ਦਾ ਚੱਲ ਰਿਹਾ ਨਾ, ਖੂਨ ਤਾਂ ਇੱਥੋਂ ਹੀ ਆਪਣਾ ਗਾਂਹ ਚੱਲ,
ਗੱਲ ਤਾਂ ਚੱਲ ਰਿਹਾ ਜੀ। ਹਾਂਜੀ ਹਾਂਜੀ ਹਾਂਜੀ
ਬਿਲਕੁਲ ਬਿਲਕੁਲ,
ਤੇ ਫਿਰ ਆਪਾਂ ਕਿਵੇਂ ਉਹ ਨਿਕੰਮਾ ਖੂਨ ਆਪਣਾ ਕਿਵੇਂ ਨਿਕਲਾਊ?
ਸਹੀ ਗੱਲ ਆ ਜੀ। ਹਾਂਜੀ ਹਾਂਜੀ
ਚਲੋ ਸਾਡੀ ਕੌਮ 'ਚ ਵਿੱਚ ਵਿੱਚ ਗਦਾਰ ਵੀ ਹੋਏ ਨੇ।
ਬਹੁਤ ਜੀ,
ਸਾਰਿਆਂ 'ਚ ਇਦਾਂ ਹੀ।
ਹਾਂ, ਤੇ ਵਾਹਿਗੁਰੂ ਉਹਨਾਂ ਨੂੰ ਵੀ ਸਮੱਤ ਦਵੇ।
ਸਾਰਿਆਂ ਦੇ ਹੋਏ ਆ ਭਾਜੀ। ਹਾਂਜੀ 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 ਹਾਂਜੀ
ਜੇ ਆਪਣੇ 'ਚ ਗਦਾਰ ਨਾ ਹੋਣ ਤੇ ਆਪਾਂ, ਮੈਂ ਕਹਿੰਦਾ ਵੀ ਅੱਜ ਵੀ ਘੋੜੇ ਸਵਾਰ ਚੜ੍ਹਦੀ ਕਲਾ ਜੀ।
ਆਹ ਦੇਖੋ ਭਾਈ ਸਾਡੇ ਇਹਦੇ ਅਸੀਂ ਨਿਹੰਗ ਸਿੰਘ ਦੀ ਫੋਟੋ ਲਾਈ ਆ ਜੀ।
ਵੈਰੀ ਗੁੱਡ। ਵੀ ਪਿਆਰ ਆ ਯਾਰ ਬਾਬਿਆਂ ਨਾਲ, ਵਧੀਆ ਗੱਲ ਆ।
ਸਾਨੂੰ ਆਪਾਂ ਨੂੰ ਕਿਉਂਕਿ ਆਪਣੇ ਬਲੱਡ 'ਚ ਇਹ ਚੀਜ਼ਾਂ ਆ ਜੀ। ਚਾਹੇ ਅਸੀਂ ਹਾਂ ਅਸੀਂ ਸਿਰੋਂ ਮੋਨੇ ਘੋਨੇ ਆ ਭਾਈ, ਨਹੀਂ ਗੱਲ ਕਹਿੰਦੇ ਵੀ ਹਾਂ ਜੀ।
ਆਪਾਂ ਨੂੰ ਇਹ ਤੋਂ ਉੱਤੇ ਕੁਛ ਹੈ ਹੀ ਨਹੀਂ ਯਾਰ। ਯਾਰ ਗੱਲ ਫੇਰ ਉੱਤੇ ਆ ਗਈ, ਆਪਣੇ ਦਿਲ ਦਿਮਾਗ ਚੋਂ ਕਿਵੇਂ ਨਿਕਲ ਜੂ ਇਹ ਚੀਜ਼?
ਹੋਰ ਸੁਣੋ ਭਾਜੀ, ਅਸੀਂ ਤੁਰ ਕੇ ਅੰਮ੍ਰਿਤਸਰ ਪਹਿਲਾਂ ਸੀਗੇ ਅਨੰਦਪੁਰ ਸਾਹਿਬ ਜੀ ਤੁਰ ਕੇ, ਫਿਰ ਅਸੀਂ ਗਏ ਅੰਮ੍ਰਿਤਸਰ ਤੁਰ ਕੇ।
ਹੂੰ ਹੂੰ ਵੈਰੀ ਗੁੱਡ।
ਅਨੰਦਪੁਰ ਸਾਹਿਬ ਸਾਨੂੰ ਪਝੱਤਰ ਕਿਲੋਮੀਟਰ ਬਾੜ ਪੈ ਗਈ ਜੀ।
ਹੂੰ
ਅੰਮ੍ਰਿਤਸਰ ਸਾਨੂੰ ਪਈ ਭਾਜੀ ਇੱਕ ਸੌ ਸਤਾਈ ਕਿਲੋਮੀਟਰ।
ਫਿਰ ਫਤਿਹਗੜ੍ਹ ਸਾਹਿਬ ਵੀ ਗਏ ਆ,
ਫਿਰ ਅਸੀਂ ਭਾਜੀ ਸੋਚਿਆ ਵੀ ਸਿੰਘਾਂ ਸ਼ਹੀਦਾਂ ਦੇ ਵੀ ਉੱਥੇ ਵੀ ਜਾਣਾ, ਵੀ ਉੱਥੇ ਦੀ ਧਰਤੀ ਇੰਨਾ ਕੁਛ, ਉੱਥੇ ਦੇਖੋ ਸਾਡੇ ਛੋਟੇ ਸਾਹਿਬਜ਼ਾਦੇ ਨੇ ਕਿੰਨੀ ਕੁਰਬਾਨੀ ਦਿੱਤੀ।
ਹੂੰ
ਉਹ ਸਾਨੂੰ ਇੱਕ ਸੌ ਦਸ ਕਿਲੋਮੀਟਰ ਪਿੰਡੋਂ ਬਾੜ ਪਈ ਜੀ।
ਛੋਟੇ ਨੇ। ਹੂੰ
ਅਸੀਂ ਦੋ ਦਿਨ ਚ ਪਹੁੰਚੇ ਸੀ।
ਉਹ ਵੀ ਤੁਰ ਕੇ ਗਏ।
ਅੰਮ੍ਰਿਤਸਰ ਵੀ ਦੋ ਦਿਨ ਚ ਪਹੁੰਚੀਦਾ। ਪਹਿਲਾਂ ਇੱਥੋਂ ਜਿਹਦਾ ਅਨੰਦਪੁਰ ਸਾਹਿਬ, ਫਿਰ ਅਸੀਂ ਐਤਕੀ ਫਿਰ ਅੰਮ੍ਰਿਤਸਰ ਜਾ ਕੇ ਆਏ ਤੁਰ ਕੇ।
ਅਨੰਦਪੁਰ ਸਾਹਿਬ ਅਸੀਂ ਇੱਕ ਦਿਨ ਚ ਪਹੁੰਚ ਜਾਈਦਾ, ਦੋ ਵਾਰੀ ਗਏ ਆ ਅਸੀਂ।
ਦੇਖ ਲਓ ਫੇਰ ਉਹੀ ਗੱਲਾਂ।
ਆ ਮੇਰਾ ਮੈਂ ਤੁਹਾਨੂੰ ਦਿਖਾ ਦਿੰਦਾ, ਮੇਰੇ ਨੌ ਦੇਖਿਓ ਭਾਜੀ,
ਹੂੰ
ਪੱਟ ਹੋ ਗਏ ਕਾਲੇ ਹੋ ਗਏ ਐਨ। ਆਹ ਦੇ ਅੰਨੀ ਪੱਟ ਹੋ ਗਏ ਆ ਜੀ।
ਆਹ ਦੇਖੋ ਭਾਜੀ, ਆਹ ਪੱਟ ਹੋ ਗਿਆ ਜੀ
ਹੂੰ, ਨੌ ਹੈ ਹੀ ਨਹੀਂ।
ਹਾਂਜੀ, ਪੱਟ ਹੋ ਗਏ ਜੀ ਕਾਲੇ।
ਨੌ ਭਾਜੀ, ਕਾਲੇ ਹੋ ਕੇ ਪੱਟ ਹੋ ਗਿਆ ਜੀ, ਕਾਲੇ ਹੋ ਜਾਂਦੇ ਆ ਨੌ ਤੁਰ ਕੇ।
ਹੂੰ
ਹੋਰ ਸੁਣੋ ਜੀ, ਮੇਰੇ ਹੁਣ ਛਾਲੇ ਦੂਜੇ ਪੈਰ ਤੇ ਆ, ਮੰਨ ਲਓ ਪਾਣੀ ਨਾਲ ਭਰ ਜਾਂਦੇ ਛਾਲੇ ਐਨ ਪੂਰੇ।
ਹੂੰ ਹੂੰ ਪਾਣੀ। ਹਾਂ, ਤੇ ਵੇਲਾ ਮਹਾਰਾਜ ਹੀ ਆ, ਅੰਗ ਸੰਗ ਹੋਏ
ਉਹੀ ਲਿਜਾਣ ਵਾਲਾ ਜੀ।
ਭਾਜੀ ਮੈਂ ਤੁਹਾਨੂੰ ਦੱਸਦਾ ਜੀ,
ਸਾਈ ਉਹ ਹੀ ਲੈ ਕੇ ਜਾਂਦੇ ਆ, ਆਪਾਂ ਕੌਣ ਆ?
ਨਹੀਂ ਨਹੀਂ, ਆਪਾਂ ਕੁਛ ਵੀ ਨਹੀਂ ਹੈਗੇ, ਉਹਨਾਂ ਦੀ ਕਿਰਪਾ ਨਾਲ ਹੀ ਸਭ ਕੁਝ ਆ।
ਸਾਡੇ ਸਾਨੂੰ ਨਾ ਭਾਜੀ ਜਦੋਂ ਅਸੀਂ ਜਦੋਂ ਅਸੀਂ ਅੰਮ੍ਰਿਤਸਰ ਭਾਜੀ ਗਏ ਜੀ ਹਨਾ, ਸਾਨੂੰ ਕਰਤਾਰਪੁਰ ਸਾਹਿਬ ਇੱਕ ਬੰਦਾ ਟੱਕਰਿਆ ਜੀ।
ਹੂੰ
ਮੈਂ ਸ਼ੂ ਵੀ ਤਾਂ ਹੀ ਪਾਏ ਹੋਏ ਇਹਦੇ ਕਰਕੇ, ਮੇਰੇ ਉਹ ਨਹੁੰ ਪੱਟ ਹੋਏ ਆ।
ਅੱਛਾ ਜੀ। ਹੂੰ
ਕਰਤਾਰਪੁਰ ਸਾਹਿਬ ਸਾਨੂੰ ਬੰਦਾ ਟੱਕਰਿਆ, ਉਹਦੀ ਮੈਨੂੰ ਗੱਲ ਬਹੁਤ ਵਧੀਆ ਲੱਗੀ।
ਹੂੰ
ਉਹ ਕਹਿੰਦੇ ਜਦੋਂ ਤੁਸੀਂ ਜਾਂਦੇ ਆ ਤੁਰ ਕੇ ਹਨਾ, ਇੱਥੇ ਜਦੋਂ ਆਉਂਦੇ ਆ, ਤੁਹਾਨੂੰ ਮਹਾਰਾਜ ਤੁਹਾਡੀ ਉਂਗਲੀ ਫੜ ਕੇ ਲੈ ਕੇ ਆਉਂਦਾ।
ਹੂੰ ਹੂੰ ਹਾਂ।
ਜਦੋਂ ਤੁਸੀਂ ਘਰੋਂ ਐਡਾ ਵੱਡਾ ਸੋਚ ਕੇ ਤੁਰਦੇ ਆ, ਹੁਣ ਰੱਖ ਲਓ ਮੇਰਾ ਸਰੀਰ ਮੈਂ ਭਾਰਾ ਆ ਭਾਜੀ, ਅਸੀਂ ਦੋ ਹੀ ਜਾਣੇ ਜਾਈਦਾ।
ਹੂੰ ਹੂੰ
ਜਦੋਂ ਤੁਸੀਂ ਬੰਦੇ ਜ਼ਿਆਦਾ ਜਾਂਦੇ ਨਾ, ਤੁਹਾਡੇ ਤੋਂ ਤੁਰ ਨਹੀਂ ਹੁੰਦਾ।
ਤੋਰ ਨਹੀਂ ਹੁੰਦਾ।
ਸਾਡੀ ਹੁਣ ਇਦਾਂ ਬੌਂਡਿੰਗ ਜੀ ਰਲੀ ਹੋਈ ਆ, ਰੱਖ ਲਓ ਵੀ ਸਾਨੂੰ ਪਤਾ ਵੀ ਅਸੀਂ ਇੰਨੇ ਕੁ ਸਟੈਪ ਤੁਰ ਲੈਣਾ।
ਹੂੰ
ਅਸੀਂ ਨਾਰਮਲੀ ਪੰਜਾਹ ਪਚਵੰਜਾ ਕਿਲੋਮੀਟਰ ਸੱਠ ਕਿਲੋਮੀਟਰ ਬਾਟ ਕੱਢ ਜੀਦੀ ਇੱਕ ਦਿਨ ਦੀ।
ਕੱਢ ਜਾਂਦੇ ਸੀ।
ਹਾਂਜੀ, ਸਵੇਰ ਨੂੰ ਅਸੀਂ ਬਾਈ ਚਾਰ ਵਜੇ ਤੁਰੀਦਾ ਜੀ, ਸ਼ਾਮ ਨੂੰ ਅਸੀਂ ਰੱਖ ਲਓ ਚਾਰ ਤੋਂ ਪੰਜ ਵਜੇ ਦੇ ਵਿੱਚ, ਅਸੀਂ ਪੰਜ ਛੇ ਵਜੇ ਤੇ ਹੀ ਰੱਖ ਲਓ।
ਹੂੰ ਤੇ ਰਾਸਤੇ 'ਚ ਗੁਰੂ ਘਰ ਸਟੇ ਕਰਦੇ ਜਾਂ ਕਿਵੇਂ?
ਅਸੀਂ ਇੱਧਰ ਨੂੰ ਜਦੋਂ ਗਏ ਸਰਹੰਦ ਨੂੰ ਜੀ, ਉਦੋਂ ਅਸੀਂ ਉੱਥੇ ਰੁਕ ਗਏ ਸੀ
ਹੂੰ
ਮਾਛੀਵਾੜੇ
ਮਾਛੀਵਾੜਾ ਸਾਹਿਬ ਜੀ।
ਹੂੰ
ਤੇ ਜਦੋਂ ਇੱਧਰ ਜਾਈਦਾ ਫਿਰ ਭਾਜੀ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਥੋੜਾ ਵਿੱਚ ਨੂੰ ਆ, ਫਿਰ
ਗੁਰਦੁਆਰੇ ਰੁਕੇ ਸੀਗੇ।
ਹੂੰ ਓਕੇ।
ਰਾਹ 'ਚ ਹੋਟਲ ਲੈ ਲਈਦਾ।
ਕਰਤਾਰਪੁਰ ਉਨੀ ਦੀ ਬਾੜ ਥੋੜੀ ਵੱਧ ਤੁਰ ਲਈ, ਪੰਜ ਕਿਲੋਮੀਟਰ ਬਾਹਰ ਨਿਕਲ ਕੇ ਉਹ ਹੋਟਲ ਲੈ ਲਈ।
ਤੇ ਕੋਈ ਬਾਹਰਲੇ ਪਾਸੇ ਕਰਤਾਰਪੁਰ ਕੋਈ ਹੋਟਲ ਰੋਡ ਦੇ ਉੱਤੇ ਬਹੁਤ ਆਉਂਦੇ ਆ, ਉੱਥੇ ਜਾ ਕੇ ਭਾਜੀ ਹੋਟਲ ਲੈ ਲਈਦਾ।
ਹੂੰ ਮੈਂ ਸਮਝ ਗਿਆ ਯਾਰ। ਵਾਹਿਗੁਰੂ ਸੱਚੇ ਪਾਤਸ਼ਾਹ, ਸਾਡੀ ਧਰਤੀ ਐਸੀ ਆ, ਆਪਣੇ ਖੂਨ ਚ ਆ ਯਾਰ ਇਹ ਚੀਜ਼ਾਂ ਨਾ, ਇਹ ਨਿਕਲਣੀਆਂ ਨਹੀਂ ਤੇ ਨਾ ਹੀ ਕੋਈ ਕੱਢ ਸਕਦਾ ਤੇ ਨਾ ਕਿਸੇ ਤੋਂ ਨਿਕਲੀਆਂ ਰਹਿਣੀਆਂ ਰਹਿਣੀਆਂ।
ਹਾਂਜੀ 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 ਹਾਂਜੀ। ਹੁਣ ਭਾਜੀ ਜਿੱਦਾਂ ਤੁਸੀਂ ਮੈਨੂੰ ਪਹਿਲਾਂ ਕਹਿੰਦੇ ਵੀ ਟਰੈਕਟਰ ਚਲਾ ਲਊਗਾ ਫਾਲੇ, ਜੌਨ ਡੀਅਰ ਦੀ ਜਿਹੜੀ ਤੁਸੀਂ ਆਪਣੀ ਗੱਲ ਕਰਦੇ ਸੀ ਭਾਜੀ, ਚਲਾਊ ਚਲਾਊਗਾ ਹੀ ਵਧੀਆ, ਚੱਲਦੇ ਵੀ ਆ, ਪਹਿਲਾਂ ਚਲਾਏ ਅਸੀਂ।
ਹੂੰ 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 ਸਤਾਰਾਂ ਫਾਲੇ ਨਾ ਦਿਮਾਗ 'ਚ ਕੀ ਵੱਜਦਾ ਹੈ ਵੀ ਫੋਰ ਬਾਈ ਫੋਰ।
ਹੁਣ ਮੈਂ ਤੁਹਾਨੂੰ ਉਹੀ ਦੱਸਣ ਲੱਗਾ, ਰੱਖ ਲਓ ਬਈ ਟਰੈਕਟਰ ਕੋਈ ਮਾੜਾ ਨਹੀਂ, ਫੋਰ ਬਾਈ ਫੋਰ ਵੀ ਨਹੀਂ ਮਾੜਾ, ਠੀਕ ਆ ਜੀ, ਸਾਰੇ ਵਧੀਆ ਆ ਹਨਾ।
ਹਾਂ, ਸਭ ਸਭ ਹਾਂ, ਆਪੋ ਆਪਣੀ ਜਗ੍ਹਾ। ਹੂੰ
ਜਦੋਂ ਛੋਟਾ ਟਰੈਕਟਰ ਵੱਡਿਆਂ ਜਿੰਨਾ ਕੰਮ ਕਰਦਾ ਫਿਰ ਵੱਖਰਾ ਸਵਾਦ ਆਉਂਦਾ।
ਸਵਾਦ ਆਉਂਦਾ।
ਜਦੋਂ ਉਹ ਟਰੈਕਟਰ ਪੰਜਾਹ ਹਾਰਸ ਪਾਵਰ ਵਾਲਾ, ਚਾਹੇ ਹਾਲੈਂਡ ਆ ਚਾਹੇ ਜੌਨ ਡੀਅਰ ਆ, ਜਦੋਂ ਛੋਟਾ ਟਰੈਕਟਰ ਜਿਹੜਾ ਨਾ ਉਹ ਵੱਡਿਆਂ ਜਿੰਨਾ ਫਿਰ ਜ਼ੋਰ ਲਾਉਂਦਾ, ਫਿਰ ਸਵਾਦ ਬੰਦੇ ਨੂੰ ਆਉਂਦਾ ਵੀ ਹਾਂ ਫੀਲ ਆਉਂਦਾ ਆ।
ਹੂੰ ਹੂੰ ਫੀਲ ਆਉਂਦਾ।
ਇਹ ਚੱਕਰ ਆ ਜੀ।
ਗੱਲ ਤੁਹਾਡੀ ਆ, ਤੁਹਾਡੀ ਗੱਲ ਬਿਲਕੁਲ ਸਹੀ।
ਉੱਦਾਂ ਨਹੀਂ ਕੋਈ ਇਹ ਨਹੀਂ ਹੈਗਾ ਬਈ ਬਈ ਆਪਾਂ ਕਿਸੇ ਟਰੈਕਟਰ ਦੀ ਨਿੰਦਿਆ ਕਰਦੇ ਆ ਵੀ ਮੰਨ ਲਓ।
ਹੂੰ ਨਾ ਨਾ, ਮੈਨੂੰ ਆਹ ਦੱਸ ਆ ਕਿ।